ਲੋਕਾਂ ਦੀਆਂ ਕੁਝ ਨਾਰਾਜ਼ਗੀਆਂ ਆਉਂਦੀਆਂ ਸਾਹਮਣੇ ਕੁਝ? ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਸੱਤਾ ਧਿਰ ਨਾਲ ਨਾਰਾਜ਼ਗੀਆਂ ਵੀ ਹੁੰਦੀਆਂ, ਲੋਕ ਖੁਸ਼ ਵੀ ਹੁੰਦੇ ਆ, ਕੋਈ ਦੋ ਚਾਰ ਸਵਾਲ ਵੀ ਕਰ ਲੈਂਦੇ ਆ।
ਦੇਖੋ, ਜਿਹੜੇ ਕਈ ਨਿੱਜੀ ਕੰਮਾਂ ਲਈ ਤਾਂ ਕਾਫੀ ਨੇ, ਪਰ ਜਿਹੜੇ ਲੋਕ ਆਮ ਸਾਂਝੇ ਕੰਮਾਂ ਤੋਂ ਬਹੁਤ ਖੁਸ਼ ਨੇ।
ਮਤਲਬ ਜਿਵੇਂ ਕਿ?
ਲੋਕ ਆਪ ਉੱਠ ਕੇ ਕਹਿੰਦੇ ਵੀ ਸਾਡਾ ਬਿੱਲ ਆਇਆ ਨਹੀਂ, ਸਾਡੇ ਜਿਹੜੀ ਲਾਈਟ ਹੈ ਖੇਤਾਂ ਵਾਲੀ ਉਹ 24 ਘੰਟੇ ਹੋ ਗਈ, ਵੀ ਇਸ ਵਾਰ 2 ਸਾਲ ਹੋ ਗਏ ਜਦੋਂ ਦੀ ਇਹ ਗਵਰਨਮੈਂਟ ਹੈ, ਸਾਨੂੰ ਰਾਤ ਨੂੰ ਪਾਣੀ ਲਾਉਣ ਨਹੀਂ ਜਾਣਾ ਪਿਆ ਖੇਤ, ਅਸੀਂ ਪੂਰਾ ਸਵਾਦ ਲਿਆ।
ਹੂੰ ਹੂੰ
ਫਿਰ ਜਿਹੜਾ ਨਹਿਰੀ ਪਾਣੀ ਹੈ 20 ਤੋਂ 40% ਤੱਕ ਵਰਤੋਂ 'ਚ ਆਉਂਦਾ ਸੀ, ਉਹ 60 ਤੋਂ 70% ਤੱਕ ਵਰਤੋਂ 'ਚ ਆਉਣ ਲੱਗ ਗਿਆ।
ਹੂੰ
ਕੱਸੀਆਂ ਨਿਕਲ ਗਈਆਂ ਨਵੀਆਂ, ਰਿਪੇਅਰ ਹੋ ਗਈ, ਟੇਲਾਂ ਬਣ ਗਈਆਂ, ਅੰਡਰਗਰਾਊਂਡ ਪਾਈਪ ਪੈ ਗਏ, ਉਹ ਲੋਕ ਬਹੁਤ ਖੁਸ਼ ਨੇ।
ਹੂੰ ਹੂੰ
ਬਾਕੀ ਜਿਹੜੀ ਸਭ ਤੋਂ ਵਧੀਆ ਗੱਲ ਵੀ ਨੌਕਰੀਆਂ ਵਾਲੇ, ਉਹ ਕਹਿੰਦੇ ਅਸੀਂ ਸੋਚਿਆ ਵੀ ਨਹੀਂ ਸੀ ਵੀ ਬਿਨਾਂ ਸਿਫਾਰਿਸ਼ ਤੋਂ ਜਾਂ ਬਿਨਾਂ ਪੈਸੇ ਤੋਂ ਕਦੇ ਨੌਕਰੀ ਮਿਲ ਸਕਦੀ ਹੈ।
ਹੂੰ
ਵੀ ਸਰਪ੍ਰਾਈਜ਼ ਹੋਏ ਲੋਕ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ, ਵੀ ਸਾਡੇ ਪਿੰਡ 10 ਬੱਚਿਆਂ ਨੂੰ ਮਿਲੀਆਂ, ਕੋਈ ਕਹਿੰਦਾ ਸਾਡੇ 2 ਨੂੰ ਮਿਲੀਆਂ, ਕੋਈ ਕਹਿੰਦਾ ਸਾਡੇ ਘਰੇ ਕੰਮ ਕਰਦੀਆਂ ਸੀ 2 ਕੁੜੀਆਂ, ਉਹਨਾਂ ਭੈਣਾਂ ਨੂੰ ਮਿਲੀਆਂ, ਤੇ ਕਾਬਲ ਸੀ ਉਹ ਪੜ੍ਹਾਈ ਲਿਖਾਈ ਦੇ ਵਿੱਚ, ਹੈ ਨਾ।
ਹੂੰ ਹੂੰ।
ਤੇ ਹੋਰ ਵੀ ਕਿੰਨੇ ਹੀ ਕੰਮ ਨੇ ਜਿਹੜੇ ਲੋਕ ਜਦੋਂ ਕੋਈ ਸਭਾ ਹੁੰਦੀ ਹੈ ਤਾਂ ਲੋਕ ਕਈ ਤਾਂ ਇਹ ਮਤਲਬ ਮੰਤਰੀਆਂ ਤੇ ਜਾਂ MLAs ਦੇ ਉੱਤੇ ਇਹ ਕਹਿੰਦੇ ਸੀ ਵੀ ਸਾਡਾ ਤੁਸੀਂ ਆਹ ਕੰਮ ਕਰਾਓ, ਆਹ ਨਹੀਂ ਕਰਾਉਣਾ, ਆਹ ਕਰਾਓ। ਉਹ ਆਪ ਮਾਣ ਨਾਲ ਦੱਸਦੇ ਤੁਸੀਂ ਸਾਡਾ ਆਹ ਕੰਮ ਕਰਾਇਆ, ਤੁਸੀਂ ਸਾਡਾ ਆਹ ਕਰਾਤਾ, ਸਾਨੂੰ ਇੰਨੇ ਪੈਸੇ ਦਿੱਤੇ, ਇਸ ਪਿੰਡ ਨੂੰ ਆਹ ਕੰਮ ਲਈ ਇੰਨੇ ਪੈਸੇ ਦਿੱਤੇ। ਲੋਕ ਇੰਨਾ ਮਾਣ ਸਤਿਕਾਰ ਦੇ ਰਹੇ।
ਯਾਨੀ ਤੁਹਾਨੂੰ ਲੱਗਦਾ ਕਿ ਇਹ 2 ਸਾਲਾਂ ਦੇ ਵਿੱਚ ਜਿੰਨੇ ਵੀ ਕੰਮ ਹੋਏ ਨੇ ਉਹਦਾ ਸਿੱਧਾ ਸਿੱਧਾ ਬੈਨੀਫਿਟ?
ਬਹੁਤ ਜ਼ਿਆਦਾ, ਕਿਉਂਕਿ ਜਿਹੜੇ MLA ਸਾਹਿਬਾਨ ਨੇ ਉਹ ਆਪਣੇ ਰਿਪੋਰਟ ਕਾਰਡ ਲੈ ਕੇ ਜਾ ਰਹੇ ਨੇ ਵੀ ਆਹ 2 ਸਾਲਾਂ 'ਚ ਅਸੀਂ ਇੰਨਾ ਕੰਮ ਕੀਤਾ ਤੇ ਵੀ ਜੇ ਤੁਸੀਂ ਖੁਸ਼ ਹੋ ਤਾਂ ਵੋਟ ਪਾ ਦਿਓ, ਨਹੀਂ ਤੁਹਾਡੀ ਮਰਜ਼ੀ।
ਹੂੰ।